ਬੋਲੋ।
ਮੈਂ ਇਸ ਲੇਖਰਾਜ ਚੌਂਕੀ ਕਲਰ ਖੇੜਾ ਵਿਖੇ ਤੈਨਾਤ ਹਾਂ ਜੀ। ਅੱਜ ਸਵੇਰੇ ਇੱਕ ਟੈਲੀਫੋਨ ਸਾਨੂੰ ਮੌਸੂਲ ਹੋਇਆ ਕਿ ਗੁਮਜਾਲ ਟੱਲਾ ਤੇ ਕੋਈ ਡੈੱਡ ਬੋਡੀ ਆਈ ਹੈ। ਮੈਂ ਤੇ ਮੇਰੇ ਨਾਲ ਕਾਂਸਟੇਬਲ ਰੋਬਿਨ ਕੁਮਾਰ ਜੀ ਮੌਕੇ ਤੇ ਪਹੁੰਚੇ ਹਾਂ। ਡੈੱਡ ਬੋਡੀ ਕੱਢ ਕੇ ਸੂਚਨਾ ਕੀਤੀ ਅਸੀਂ ਨਰ ਸੇਵਾ ਨਰਾਇਣ ਸਿੰਘ ਦੇ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਮੌਕੇ ਤੇ ਗੱਡੀ ਭੇਜੀ ਹੈ। ਅਸੀਂ ਡੈੱਡ ਬੋਡੀ ਲੱਦ ਕੇ ਤੇ ਸ਼ਨਾਖਤ ਲਈ ਬਹੱਤਰ ਘੰਟਿਆਂ ਵਾਸਤੇ ਸਿਵਲ ਹਸਪਤਾਲ ਅਬੋਹਰ ਮੋਰਚਰੀ 'ਚ ਰੱਖਾਂਗੇ ਜੀ। ਸ਼ਨਾਖਤ ਹੋਣ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਉਮਰ ਹੁੰਦੀ ਤੇ
ਉਮਰ ਕਰੀਬ ਚਾਲੀ ਸਾਲ ਆ ਜੀ।
ਕੱਪੜੇ ਕਿਹੜੇ ਪਾਏ?
ਕੱਪੜੇ ਹਰਾ ਤੇ ਲਾਲ ਧਾਰੀਦਾਰ ਸਲਵਾਰ ਤੇ ਜੰਪਰ ਹੈਗਾ ਜੀ, ਤੇ ਪੈਰਾਂ ਦੇ ਵਿੱਚ ਪੰਜੇਬਾਂ ਪਾਈਆਂ ਹੋਈਆਂ ਨੇ, ਹੱਥਾਂ ਦੇ ਵਿੱਚ ਗਜਰੇ ਪਾਏ ਹੋਏ ਨੇ, ਖੱਬੇ ਹੱਥ ਦੀ ਉਂਗਲ ਵਿੱਚ ਜਿਹੜੀ ਛਾਪ ਦੇ ਵਿੱਚ ਨਗ ਪਾਇਆ ਜੀ, ਤੇ ਗਲ ਵਿੱਚ ਮੰਗਲ ਸੂਤਰ ਵਗੈਰਾ ਕੁਝ ਪਾਇਆ ਹੋਇਆ ਜੀ।
ਸਟਾਰਟ। ਅੱਜ ਲਗਭਗ ਇੱਕ ਘੰਟਾ ਪਹਿਲਾਂ ਸਾਡੀ ਸੰਸਥਾ ਦੇ ਪ੍ਰਧਾਨ ਰਾਜੂ ਰਾਏ ਦਾ ਫੋਨ ਆਇਆ ਕਿ ਡੈੱਡ ਬੋਡੀ ਜੋ ਕਿ ਟੈਲਾਂ ਤੇ ਗੁਮਜਾਲ ਮਿਲੀ ਏ। ਉੱਥੇ ਪੁਲਿਸ ਤੇ ਨਰਸ ਨਰਸ ਟੀਮ ਪਹੁੰਚੀ ਤੇ ਲੇਡੀ ਦੀ ਉਮਰ ਲਗਭਗ ਪੈਂਤੀ ਚਾਲੀ ਸਾਲ ਹੈ ਤੇ ਸੂਟ ਪਾਇਆ ਹੈ ਤੇ ਉਹਨੇ ਪੈਰ ਪੰਜੇਬਾਂ ਪਾਈ ਹੈ ਤੇ ਉਹਨੂੰ ਸ਼ਨਾਖਤ ਲਈ ਸਰਕਾਰੀ ਹਸਪਤਾਲ 'ਚ ਰਖਾ ਦਿੱਤਾ ਗਿਆ ਹੈ। ਬੋਲੋ।
ਮੈਂ ਇਸ ਲੇਖਰਾਜ ਚੌਂਕੀ ਕਲਰ ਖੇੜਾ ਵਿਖੇ ਤੈਨਾਤ ਹਾਂ ਜੀ। ਅੱਜ ਸਵੇਰੇ ਇੱਕ ਟੈਲੀਫੋਨ ਸਾਨੂੰ ਮੌਸੂਲ ਹੋਇਆ ਕਿ ਗੁਮਜਾਲ ਟੱਲਾ ਤੇ ਕੋਈ ਡੈੱਡ ਬੋਡੀ ਆਈ ਹੈ। ਮੈਂ ਤੇ ਮੇਰੇ ਨਾਲ ਕਾਂਸਟੇਬਲ ਰੋਬਿਨ ਕੁਮਾਰ ਜੀ ਮੌਕੇ ਤੇ ਪਹੁੰਚੇ ਹਾਂ। ਡੈੱਡ ਬੋਡੀ ਕੱਢ ਕੇ ਸੂਚਨਾ ਕੀਤੀ ਅਸੀਂ ਨਰ ਸੇਵਾ ਨਰਾਇਣ ਸਿੰਘ ਦੇ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਮੌਕੇ ਤੇ ਗੱਡੀ ਭੇਜੀ ਹੈ। ਅਸੀਂ ਡੈੱਡ ਬੋਡੀ ਲੱਦ ਕੇ ਤੇ ਸ਼ਨਾਖਤ ਲਈ ਬਹੱਤਰ ਘੰਟਿਆਂ ਵਾਸਤੇ ਸਿਵਲ ਹਸਪਤਾਲ ਅਬੋਹਰ ਮੋਰਚਰੀ 'ਚ ਰੱਖਾਂਗੇ ਜੀ। ਸ਼ਨਾਖਤ ਹੋਣ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਉਮਰ ਹੁੰਦੀ ਤੇ
ਉਮਰ ਕਰੀਬ ਚਾਲੀ ਸਾਲ ਆ ਜੀ।
ਕੱਪੜੇ ਕਿਹੜੇ ਪਾਏ?
ਕੱਪੜੇ ਹਰਾ ਤੇ ਲਾਲ ਧਾਰੀਦਾਰ ਸਲਵਾਰ ਤੇ ਜੰਪਰ ਹੈਗਾ ਜੀ, ਤੇ ਪੈਰਾਂ ਦੇ ਵਿੱਚ ਪੰਜੇਬਾਂ ਪਾਈਆਂ ਹੋਈਆਂ ਨੇ, ਹੱਥਾਂ ਦੇ ਵਿੱਚ ਗਜਰੇ ਪਾਏ ਹੋਏ ਨੇ, ਖੱਬੇ ਹੱਥ ਦੀ ਉਂਗਲ ਵਿੱਚ ਜਿਹੜੀ ਛਾਪ ਦੇ ਵਿੱਚ ਨਗ ਪਾਇਆ ਜੀ, ਤੇ ਗਲ ਵਿੱਚ ਮੰਗਲ ਸੂਤਰ ਵਗੈਰਾ ਕੁਝ ਪਾਇਆ ਹੋਇਆ ਜੀ।
ਸਟਾਰਟ। ਅੱਜ ਲਗਭਗ ਇੱਕ ਘੰਟਾ ਪਹਿਲਾਂ ਸਾਡੀ ਸੰਸਥਾ ਦੇ ਪ੍ਰਧਾਨ ਰਾਜੂ ਰਾਏ ਦਾ ਫੋਨ ਆਇਆ ਕਿ ਡੈੱਡ ਬੋਡੀ ਜੋ ਕਿ ਟੈਲਾਂ ਤੇ ਗੁਮਜਾਲ ਮਿਲੀ ਏ। ਉੱਥੇ ਪੁਲਿਸ ਤੇ ਨਰਸ ਨਰਸ ਟੀਮ ਪਹੁੰਚੀ ਤੇ ਲੇਡੀ ਦੀ ਉਮਰ ਲਗਭਗ ਪੈਂਤੀ ਚਾਲੀ ਸਾਲ ਹੈ ਤੇ ਸੂਟ ਪਾਇਆ ਹੈ ਤੇ ਉਹਨੇ ਪੈਰ ਪੰਜੇਬਾਂ ਪਾਈ ਹੈ ਤੇ ਉਹਨੂੰ ਸ਼ਨਾਖਤ ਲਈ ਸਰਕਾਰੀ ਹਸਪਤਾਲ 'ਚ ਰਖਾ ਦਿੱਤਾ ਗਿਆ ਹੈ। ਬੋਲੋ।
ਮੈਂ ਇਸ ਲੇਖਰਾਜ ਚੌਂਕੀ ਕਲਰ ਖੇੜਾ ਵਿਖੇ ਤੈਨਾਤ ਹਾਂ ਜੀ। ਅੱਜ ਸਵੇਰੇ ਇੱਕ ਟੈਲੀਫੋਨ ਸਾਨੂੰ ਮੌਸੂਲ ਹੋਇਆ ਕਿ ਗੁਮਜਾਲ ਟੱਲਾ ਤੇ ਕੋਈ ਡੈੱਡ ਬੋਡੀ ਆਈ ਹੈ। ਮੈਂ ਤੇ ਮੇਰੇ ਨਾਲ ਕਾਂਸਟੇਬਲ ਰੋਬਿਨ ਕੁਮਾਰ ਜੀ ਮੌਕੇ ਤੇ ਪਹੁੰਚੇ ਹਾਂ। ਡੈੱਡ ਬੋਡੀ ਕੱਢ ਕੇ ਸੂਚਨਾ ਕੀਤੀ ਅਸੀਂ ਨਰ ਸੇਵਾ ਨਰਾਇਣ ਸਿੰਘ ਦੇ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਮੌਕੇ ਤੇ ਗੱਡੀ ਭੇਜੀ ਹੈ। ਅਸੀਂ ਡੈੱਡ ਬੋਡੀ ਲੱਦ ਕੇ ਤੇ ਸ਼ਨਾਖਤ ਲਈ ਬਹੱਤਰ ਘੰਟਿਆਂ ਵਾਸਤੇ ਸਿਵਲ ਹਸਪਤਾਲ ਅਬੋਹਰ ਮੋਰਚਰੀ 'ਚ ਰੱਖਾਂਗੇ ਜੀ। ਸ਼ਨਾਖਤ ਹੋਣ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਉਮਰ ਹੁੰਦੀ ਤੇ
ਉਮਰ ਕਰੀਬ ਚਾਲੀ ਸਾਲ ਆ ਜੀ।
ਕੱਪੜੇ ਕਿਹੜੇ ਪਾਏ?
ਕੱਪੜੇ ਹਰਾ ਤੇ ਲਾਲ ਧਾਰੀਦਾਰ ਸਲਵਾਰ ਤੇ ਜੰਪਰ ਹੈਗਾ ਜੀ ਤੇ ਪੈਰਾਂ ਦੇ ਵਿੱਚ ਪੰਜੇਬਾਂ ਪਾਈਆਂ ਹੋਈਆਂ ਨੇ, ਹੱਥਾਂ ਦੇ ਵਿੱਚ ਗਜਰੇ ਪਾਏ ਹੋਏ ਨੇ, ਖੱਬੇ ਹੱਥ ਦੀ ਉਂਗਲ ਵਿੱਚ ਜਿਹੜੀ ਛਾਪ ਦੇ ਵਿੱਚ ਨਗ ਪਾਇਆ ਜੀ ਤੇ ਗਲ ਵਿੱਚ ਮੰਗਲ ਸੂਤਰ ਵਗੈਰਾ ਕੁਝ ਪਾਇਆ ਹੋਇਆ ਜੀ।
ਸਟਾਰਟ। ਅੱਜ ਲਗਭਗ ਇੱਕ ਘੰਟਾ ਪਹਿਲਾਂ ਸਾਡੀ ਸੰਸਥਾ ਦੇ ਪ੍ਰਧਾਨ ਰਾਜੂ ਰਾਜ ਦਾ ਫੋਨ ਆਇਆ ਕਿ ਡੈੱਡ ਬੋਡੀ ਜੋ ਕਿ ਟੈਲਾਂ ਤੇ ਗੁਮਜਾਲ ਮਿਲੀ ਏ। ਉੱਥੇ ਪੁਲਿਸ ਤੇ ਨਰਸ ਨਰਸ ਟੀਮ ਪਹੁੰਚੀ ਤੇ ਲੇਡੀ ਦੀ ਉਮਰ ਲਗਭਗ ਪੈਂਤੀ ਚਾਲੀ ਸਾਲ ਹੈ ਤੇ ਸੂਟ ਪਾਇਆ ਹੈ ਤੇ ਉਹਨੇ ਪੈਰ ਪੰਜੇਬਾਂ ਪਾਈ ਹੈ ਤੇ ਉਹਨੂੰ ਸ਼ਨਾਖਤ ਲਈ ਸਰਕਾਰੀ ਹਸਪਤਾਲ 'ਚ ਰਖਾ ਦਿੱਤਾ ਗਿਆ ਹੈ। ਬੋਲੋ।
ਮੈਂ ਇਸ ਲੇਖਰਾਜ ਚੌਂਕੀ ਕਲਰ ਖੇੜਾ ਵਿਖੇ ਤੈਨਾਤ ਹਾਂ ਜੀ। ਅੱਜ ਸਵੇਰੇ ਇੱਕ ਟੈਲੀਫੋਨ ਸਾਨੂੰ ਮੌਸੂਲ ਹੋਇਆ ਕਿ ਗੁਮਜਾਲ ਟੱਲਾ ਤੇ ਕੋਈ ਡੈੱਡ ਬੋਡੀ ਆਈ ਹੈ। ਮੈਂ ਤੇ ਮੇਰੇ ਨਾਲ ਕਾਂਸਟੇਬਲ ਰੋਬਿਨ ਕੁਮਾਰ ਜੀ ਮੌਕੇ ਤੇ ਪਹੁੰਚੇ ਹਾਂ। ਡੈੱਡ ਬੋਡੀ ਕੱਢ ਕੇ ਸੂਚਨਾ ਕੀਤੀ ਅਸੀਂ ਨਰ ਸੇਵਾ ਨਰਾਇਣ ਸਿੰਘ ਦੇ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਮੌਕੇ ਤੇ ਗੱਡੀ ਭੇਜੀ ਹੈ। ਅਸੀਂ ਡੈੱਡ ਬੋਡੀ ਲੱਦ ਕੇ ਤੇ ਸ਼ਨਾਖਤ ਲਈ ਬਹੱਤਰ ਘੰਟਿਆਂ ਵਾਸਤੇ ਸਿਵਲ ਹਸਪਤਾਲ ਅਬੋਹਰ ਮੋਰਚਰੀ 'ਚ ਰੱਖਾਂਗੇ ਜੀ। ਸ਼ਨਾਖਤ ਹੋਣ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਉਮਰ ਹੁੰਦੀ ਤੇ
ਉਮਰ ਕਰੀਬ ਚਾਲੀ ਸਾਲ ਆ ਜੀ।
ਕੱਪੜੇ ਕਿਹੜੇ ਪਾਏ?
ਕੱਪੜੇ ਹਰਾ ਤੇ ਲਾਲ ਧਾਰੀਦਾਰ ਸਲਵਾਰ ਤੇ ਜੰਪਰ ਹੈਗਾ ਜੀ ਤੇ ਪੈਰਾਂ ਦੇ ਵਿੱਚ ਪੰਜੇਬਾਂ ਪਾਈਆਂ ਹੋਈਆਂ ਨੇ, ਹੱਥਾਂ ਦੇ ਵਿੱਚ ਗਜਰੇ ਪਾਏ ਹੋਏ ਨੇ, ਖੱਬੇ ਹੱਥ ਦੀ ਉਂਗਲ ਵਿੱਚ ਜਿਹੜੀ ਛਾਪ ਦੇ ਵਿੱਚ ਨਗ ਪਾਇਆ ਜੀ ਤੇ ਗਲ ਵਿੱਚ ਮੰਗਲ ਸੂਤਰ ਵਗੈਰਾ ਕੁਝ ਪਾਇਆ ਹੋਇਆ ਜੀ।
ਸਟਾਰਟ। ਅੱਜ ਲਗਭਗ ਇੱਕ ਘੰਟਾ ਪਹਿਲਾਂ ਸਾਡੀ ਸੰਸਥਾ ਦੇ ਪ੍ਰਧਾਨ ਰਾਜੂ ਰਾਜ ਦਾ ਫੋਨ ਆਇਆ ਕਿ ਡੈੱਡ ਬੋਡੀ ਜੋ ਕਿ ਟੈਲਾਂ ਤੇ ਗੁਮਜਾਲ ਮਿਲੀ ਏ। ਉੱਥੇ ਪੁਲਿਸ ਤੇ ਨਰਸ ਨਰਸ ਟੀਮ ਪਹੁੰਚੀ ਤੇ ਲੇਡੀ ਦੀ ਉਮਰ ਲਗਭਗ ਪੈਂਤੀ ਚਾਲੀ ਸਾਲ ਹੈ ਤੇ ਸੂਟ ਪਾਇਆ ਹੈ ਤੇ ਉਹਨੇ ਪੈਰ ਪੰਜੇਬਾਂ ਪਾਈ ਹੈ ਤੇ ਉਹਨੂੰ ਸ਼ਨਾਖਤ ਲਈ ਸਰਕਾਰੀ ਹਸਪਤਾਲ 'ਚ ਰਖਾ ਦਿੱਤਾ ਗਿਆ ਹੈ।